ਕੌਡੀ, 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 ਕੌਡੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਪਾਲਾ ਜਲਾਲਪੁਰ। ਬੇਨਤੀ ਕਰਨੀ ਸੀ, ਡੇਰਾ ਬਾਬਾ ਅਮਰਨਾਥ ਜੀ ਪਿੰਡ ਨੱਲ ਵੱਲੋਂ ਬਹੁਤ ਵਧੀਆ ਕਬੱਡੀ ਕੱਪ ਕਰਵਾਇਆ ਜਾ ਰਿਹਾ 20 ਤੇ 21 ਮਾਰਚ ਨੂੰ, ਤੇ ਜਿਹਦੇ 'ਚ ਫਸਟ ਪ੍ਰਾਈਜ਼ 1.5 ਲੱਖ ਤੇ ਸੈਕੰਡ ਪ੍ਰਾਈਜ਼ ਲੱਖ ਤੇ ਬੈਸਟ ਪਲੇਅਰਾਂ ਲਈ ਘੋੜੇ ਦਿੱਤੇ ਜਾਣਗੇ। ਤੇ ਜਿੰਨੇ ਵੀ ਭਰਾ ਕਬੱਡੀ ਨੂੰ ਪਿਆਰ ਕਰਦੇ, ਸਾਰੇ ਦਰਸ਼ਕ ਵੀਰਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦਾ ਸੱਦਾ ਦਿੱਤਾ ਜਾਂਦਾ। ਤੇ 20 ਤਰੀਕ ਨੂੰ ਪਿੰਡ ਪੱਧਰ ਦੋ ਪਲੇਅਰ ਬਾਹਰੋਂ, ਤੇ ਫਸਟ ਪ੍ਰਾਈਜ਼ 71,000 ਤੇ ਸੈਕੰਡ ਪ੍ਰਾਈਜ਼ 51,000। ਤੇ ਸਾਰੇ ਦਰਸ਼ਕ ਵੀਰਾਂ ਨੂੰ ਤੇ ਪਲੇਅਰਾਂ ਨੂੰ ਬੇਨਤੀ ਕਰਦੇ ਵੀ ਸਾਰੇ ਜਣੇ ਹੁੰਮ ਹੁਮਾ ਕੇ ਪਹੁੰਚੋ, ਪਿੰਡ ਨੱਲ, ਡਿਸਟ੍ਰਿਕਟ ਜਲੰਧਰ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। 20-21 ਮਾਰਚ ਪਿੰਡ ਨੱਲ ਦੇ ਵਿੱਚ ਆਪਣੇ ਭਰਾ ਨੇ ਟੂਰਨਾਮੈਂਟ ਕਰਾ ਰਹੇ ਹਨ ਤੇ ਸੱਦੇ ਹੋਏ ਚਾਰ ਕਲੱਬਾਂ ਦੇ ਮੈਚ ਹੋਣੇ ਨੇ ਤੇ ਚੋਟੀ ਦੇ ਪਲੇਅਰ ਪਹੁੰਚ ਰਹੇ ਹਨ, ਜਿਹਦਾ ਪਹਿਲਾ ਪ੍ਰਾਈਜ਼ 1.5 ਲੱਖ, ਦੂਜਾ ਲੱਖ, ਬੈਸਟ ਰੇਡਰ ਅਤੇ ਜਾਫੀ ਨੂੰ ਘੋੜੇ ਦਿੱਤੇ ਜਾਣੇ ਨੇ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਕਰਦਾ ਕਿ 21 ਮਾਰਚ ਨੂੰ ਹੁੰਮ ਹੁਮਾ ਕੇ ਪਹੁੰਚੋ, ਬਹੁਤ ਸੋਹਣਾ ਟੂਰਨਾਮੈਂਟ ਹੋਣਾ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।